ਉਦਯੋਗਿਕ ਮੰਡੀ ਗੋਬਿੰਦਗੜ੍ਹ ਵਿਖੇ ਨਗਰ ਕੌਂਸਲ ਸਫਾਈ ਮਜ਼ਦੂਰ ਐਂਡ ਕਰਮਚਾਰੀ ਯੂਨੀਅਨ ਦੇ ਵੱਲੋਂ ਪ੍ਰਧਾਨ ਰਜਿੰਦਰ ਗਾਗਟ ਦੀ ਅਗਵਾਈ 'ਚ ਜਿੱਥੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ, ਉੱਥੇ ਹੀ ਇਸ ਦੌਰਾਨ ਦੱਸ ਦਈਏ ਕਿ ਯੂਨੀਅਨ ਵੱਲੋਂ ਇਕੱਠਾ ਹੋਏ ਆਗੂਆਂ ਤੇ ਮੈਂਬਰਾਂ ਨੇ ਗੁਰਪਤਵੰਤ ਸਿੰਘ ਪੰਨੂ ਵੱਲੋ ਡਾ. ਭੀਮ ਰਾਓ ਅੰਬੇਡਕਰ ਦਾ ਅਪਮਾਨ ਕੀਤੇ ਜਾਣ ਦੇ ਰੋਸ ਵਜੋਂ ਇੱਕ ਰੋਸ ਮਾਰਚ ਵੀ ਕੱਢਿਆ, ਜਿਹੜਾ ਸ਼ਹਿਰ ਦੇ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਸਥਾਨਕ ਮੁੱਖ ਲਾਲ ਬੱਤੀ ਚੌਂਕ 'ਚ ਪਹੁੰਚਿਆ, ਜਿੱਥੇ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਯੂਨੀਅਨ ਦੇ ਪ੍ਰਧਾਨ ਰਜਿੰਦਰ ਗਾਗਟ ਨੇ ਕੀ ਕਿਹਾ, ਤੁਸੀਂ ਵੀ ਦੇਖੋ ਪਹਿਲਾਂ ਇਹ ਪੂਰਾ ਵੀਡੀਓ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਕਿ ਦੇਸ਼ ਦੇ ਸੰਵਿਧਾਨ ਦੇ ਰਚੇਤਾ, ਅੱਜ ਉਹਨਾਂ ਦਾ 134ਵਾਂ ਜਨਮ ਦਿਨ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਉਰੇ ਆਏ ਪੱਤਰਕਾਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗਾ। ਉਹਦੇ ਨਾਲ ਆਪਣੇ ਪੰਜਾਬ ਵਾਸੀ, ਆਪਣੇ ਸਾਰੇ ਹੀ ਭਾਰਤ ਵਾਸੀਆਂ ਦਾ ਲੱਖ ਲੱਖ ਵਧਾਈ ਦਿੰਦਾ ਮੈਂ ਬਾਬਾ ਸਾਹਿਬ ਤੇ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀ। ਤੇ ਜਿਹੜਾ ਇਹ ਅੱਜ ਸਾਨੂੰ ਇੱਕ ਖੁਸ਼ੀ ਦੇ ਮਾਹੌਲ ਦੇ ਵਿੱਚ ਇੱਕ ਗਮੀ ਦਾ ਮਾਹੌਲ ਦਿਖਾਣਾ ਪੈ ਰਿਹਾ ਪੰਜਾਬ ਦੇ ਵਿੱਚ ਆਮ ਦੇਸ਼ ਨੂੰ, ਇਹ ਕੋਈ ਐਡੀ ਗੱਲ ਤਾਂ ਹੈ ਨਹੀਂ ਵੀ ਕਿਤੇ ਜਿਹੜਾ ਇਹ ਅਸੀਂ ਕਹੀਏ ਵੀ ਐਸਸੀ ਸਮਾਜ ਜਾਂ ਵਾਲਮੀਕ ਸਮਾਜ ਜਾਂ ਸਾਡਾ ਪੰਜਾਬ ਜਾਂ ਸਾਡਾ ਦੇਸ਼ ਕਿਤੇ ਡਰਦਾ ਹੈ ਜੇ ਕੁੱਤੇ ਬੰਦਿਆਂ ਤੋਂ, ਪੰਨੂ ਵਰਗਿਆਂ ਤੋਂ। ਮਗਰ ਜਿਹੜਾ ਇਹ ਅੱਜ ਦਾ ਮਿਸ਼ਨ ਹੈ ਸਾਡਾ, ਇਹ ਮਿਸ਼ਨ ਸਾਡਾ ਇਹ ਦਿਖਾਉਣ ਦਾ ਹੈ ਵੀ ਪੰਨੂ, ਤੇਰੇ ਵਰਗੇ ਤਾਂ ਪਤਾ ਨਹੀਂ ਕਿੰਨੇ ਕੁ ਆਏ, ਕਿੰਨੇ ਕੁ ਚਲੇ ਗਏ। ਜੇ ਤੂੰ ਮਾਂ ਦਾ ਦੁੱਧ ਪੀਤਾ ਤੇ ਪੰਜਾਬ ਦਾ ਮਾਹੌਲ ਬਾਹਰ ਬੈਠ ਕੇ ਨਾ ਖਰਾਬ ਕਰ, ਖੁੱਡ 'ਚ ਵੜ ਕੇ ਨਾ ਖਰਾਬ ਕਰ, ਉਰੇ ਪੰਜਾਬ 'ਚ ਆ। ਜੇ ਤੇਰੇ ਅੰਦਰ ਸਰਧਾ ਨਾ ਵੀ ਮੈਂ ਖਾਲਿਸਤਾਨੀ ਹੈ ਜਾਂ ਖਾਲਿਸਤਾਨ ਬਣਾਉਣ ਦਾ ਤੂੰ ਦਮ ਰੱਖਦਾ, ਫਿਰ ਤੂੰ ਪੰਜਾਬ 'ਚ ਆ। ਫਿਰ ਅਸੀਂ ਵੀ ਦੇਖੀਏ ਇਹ ਜਿਹੜੀ ਯੋਧਿਆਂ ਦੀ ਕੌਮ ਹੈ, ਬਾਬਾ ਸਾਹਿਬ ਦੀ ਜਿਹੜੀ ਨਸਲ ਹੈ, ਪੈਦਾਇਸ਼ ਹੈ ਵਾਲਮੀਕ ਸਮਾਜ, ਇਹਦੇ ਨਾਲ ਨਾਲ ਇਹ ਮਜ਼੍ਹਬੀ ਸਿੰਘ ਵੀ ਹੈ। ਅਰੇ ਉਹ ਮਜ਼੍ਹਬੀ ਸਿੰਘ ਹੈ ਵੀ ਦੇਸ਼ ਤੋਂ ਦੇਸ਼ ਵਿਦੇਸ਼ ਵੀ ਇਹਨਾਂ ਦੀ ਜਿਹੜੀ ਕੁਰਬਾਨੀ ਹੈ, ਜਿਹੜਾ ਦੀ ਇਤਿਹਾਸ ਹੈ, ਸਾਰੇ ਤਕਰੀਬਨ ਜਾਣਦੇ ਆ ਉਹ। ਆਪਾਂ ਤਾਂ ਤਕਰੀਬਨ ਸਾਰੇ ਪੰਜਾਬ ਦੇ ਵਾਸੀ ਹੋਈ ਆ। ਇਹ ਜਿੰਨਾ ਵੀ ਸਿੱਖ ਭਾਈਚਾਰਾ ਸਾਡਾ ਹੀ ਆ, ਅਸੀਂ ਸਿੱਖ ਭਾਈਚਾਰੇ ਚੋਂ ਹੈ। ਤੇ ਮਗਰ ਅੱਜ ਸਭ ਨੂੰ ਹੀ ਪਤਾ ਵੀ ਜੇ ਸਿੱਖੀ ਦਾ ਝੰਡਾ ਚੜ੍ਹਿਆ, ਉਹਦਾ ਇਤਿਹਾਸ ਕੀ ਕਹਿੰਦਾ? ਉਹਦਾ ਇਤਿਹਾਸ ਸਭ ਤੋਂ ਪਹਿਲਾਂ ਇਹ ਕਹਿੰਦਾ ਵੀ ਬਾਬਾ ਜੀਵਨ ਸਿੰਘ, ਮਜ਼੍ਹਬੀ ਸਿੰਘ, ਰਮਰੇਟੇ ਗੁਰੂ ਕੇ ਬੇਟੇ, 1.25 ਲੱਖ ਸੇ ਏਕ ਲੜਾਊ, ਤਾਂ ਗੁਰੂ ਗੋਬਿੰਦ ਸਿੰਘ ਨਾਮ ਕਮਾਊ। ਬਾਬਾ ਗੁਰੂ ਗੋਬਿੰਦ ਸਿੰਘ ਸਾਡੇ ਗੁਰੂ ਜੀ ਨੇ ਪਹਿਲ ਦੇ ਆਧਾਰ ਤੇ 10ਵੀਂ ਪੌੜੀ ਦਾ ਅਧਿਕਾਰ ਜੇ ਮਿਲਿਆ ਤਾਂ ਮਜ਼੍ਹਬੀ ਸਿੰਘ ਨੂੰ ਮਿਲਿਆ। ਉਹ ਸਾਨੂੰ ਪੁੰਨੂ ਕਿਤੇ ਲੱਲੂ ਪੰਜੂਆਂ ਚ ਨਾ ਗਿਣਤੀ ਕਰੇ। ਫਿਰ ਸਾਡੇ ਬਾਬਾ ਨਾਨਕ ਜੀ ਨੇ ਸਭ ਤੋਂ ਪਹਿਲਾਂ ਸਾਨੂੰ ਸੀਨੇ ਨਾਲ ਲਾਇਆ, ਮਜ਼੍ਹਬੀ ਸਿੱਖ ਕਹਿ ਕੇ। ਫਿਰ ਉਹਨਾਂ ਨੇ ਇਹ ਵੀ ਆਦੇਸ਼ ਕਿਹਾ ਵੀ ਜਿਹੜਾ ਜੁੱਤੀਆਂ ਦੀ ਸੇਵਾ ਕਰੂ, ਝਾੜੂ ਸਫਾਈ ਦੀ ਸੇਵਾ ਕਰੂ, ਜੂਠੇ ਭਾਂਡਿਆਂ ਦੀ ਸੇਵਾ ਕਰੂ, ਉਹ ਮੇਰਾ ਸਿੱਖ ਹੋਊਗਾ, ਨਹੀਂ ਹੋਰ ਮੇਰਾ ਸਿੱਖ ਕੋਈ ਨਹੀਂ ਹੋਊਗਾ। ਰਾਜੇ ਮਹਾਰਾਜੇ ਸਾਡੇ ਵਾਲਮੀਕ ਸਮਾਜ 'ਚ ਹੋਏ ਆ। ਬਾਬਾ ਸਾਡੇ ਇਹੋ ਜਿਹੇ ਮਹਾਂਪੁਰਸ਼ ਹੋਏ, ਦੀਪ ਸਿੰਘ ਜੀ, ਨਲਵਾ ਜੀ, ਜਿਨ੍ਹਾਂ ਨੇ ਸ਼ੇਰ ਦਾ ਵੀ ਜਬਾੜਾ ਪਾੜਤਾ ਸੀ, ਮੂੰਹ ਦੇ ਵਿੱਚ ਹੱਥ ਪਾ ਕੇ ਕਛਹਿਰਾ ਸੁੱਕਣਾ ਪਾ ਦਿੰਦੇ ਸੀ, ਮੁਗਲਾਂ ਦੀ ਫੌਜ ਡਰ ਕੇ ਭੱਜ ਜਾਂਦੀ ਸੀ। ਇਸ ਕਰਕੇ ਅਸੀਂ ਪੁੰਨੂ ਪਾਨੂ ਨੂੰ ਕੁਝ ਨਹੀਂ ਸਮਝਦੇ, ਪਰ ਅਸੀਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਬੜਾ ਖੁਸ਼ਹਾਲੀ ਦਾ ਮਾਹੌਲ ਹੈ। ਪੰਜਾਬ ਸਾਡੇ ਗੁਰੂਆਂ ਦੀ ਪੀਰਾਂ ਦੀ ਧਰਤੀ ਹੈ। ਆਪਾਂ ਜਿਵੇਂ ਸਾਡੇ ਗੁਰੂਆਂ ਨੇ ਆਗਿਆ ਕਰੀ ਤੀ ਵੀ ਪਿਆਰ ਭਾਵਨਾ ਨਾਲ ਹੱਸ ਖੇਡ ਕੇ ਰਹੋ, ਇੱਕ ਦੂਏ ਦੇ ਨਾਲ ਪਿਆਰ ਭਾਵਨਾ ਬਣਾ ਕੇ ਰੱਖੋ, ਇਨਸਾਨੀਅਤ ਨੂੰ ਮੂਹਰੇ ਯਾਦ ਰੱਖੋ। ਤੇ ਇਹਦੇ ਨਾਲ ਇੱਕ ਛੋਟੀ ਜਿਹੀ ਬੇਨਤੀ ਹੋਰ ਕਰੂੰਗਾ, ਅਗਰ ਜੇ ਖਾਲਿਸਤਾਨ ਹੀ ਬਣਾਉਣਾ ਹੁੰਦਾ, ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇੰਨੀ ਸ਼ਹੀਦੀ ਦਿੱਤੀਆਂ ਨੇ, ਉਹੀ ਗੁਰੂ ਖਾਲਿਸਤਾਨ ਜੀ ਬਣਾ ਜਾਂਦੇ, ਠੀਕ ਹੈ ਨਹੀਂ ਜੀ? ਬਾਬਾ ਸਾਡੇ ਹੈਗੇ ਆ ਤੇ ਉਹ ਬਣਾ ਜਾਂਦੇ। ਨੌਜਵਾਨ ਸਾਡੇ ਕਿਸੇ ਗੱਲ ਦੇ ਵਿੱਚ ਆ ਕੇ, ਕਿਸੇ ਲਾਲਚ ਦੇ ਵਿੱਚ ਆ ਕੇ ਇਹ ਗਲਤ ਕੰਮ ਇਸ਼ੂ ਚੱਕ ਰਹੇ ਆ, ਇਸ ਚੀਜ਼ ਦਾ ਬਹੁਤ ਗਲਤ ਅਸਰ ਪੈਣਾ ਹੈ। ਆਪਾਂ ਇਸ ਕਰਕੇ ਸਾਰੇ ਭਾਈਚਾਰੇ 'ਚ ਰਹੀਏ, ਪੁੰਨੂ ਨੂੰ ਛੱਡ ਦਈਏ, ਰਲ ਮਿਲ ਕੇ ਆਪਾਂ ਪੁੰਨੂ ਦੇ ਜੁੱਤੀਆਂ ਮਾਰੀਏ। ਔਰ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ, ਅਗਰ ਜੇ ਤੁਸੀਂ ਸਰਕਾਰ ਹੈ ਆਪਣੇ ਦੇਸ਼ ਦੇ ਹਿੱਤ ਵਾਸਤੇ ਜਾਂ ਪੰਜਾਬ ਵਾਸਤੇ, ਤੇ ਪੁੰਨੂ ਤੇ ਜੋ ਵੀ ਸਖਤੀ ਕਾਰਵਾਈ ਬਣਦੀ ਬਣਾ ਕੇ ਉਹਨੂੰ ਪੁੰਨੂ ਨੂੰ ਗ੍ਰਿਫਤਾਰ ਕਰਕੇ ਲਿਆ ਕੇ ਉਰੇ ਪੰਜਾਬ 'ਚ ਜੇਲ੍ਹ 'ਚ ਸਿੱਟਿਆ।